ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਇਹ ਸ਼ਿਮਲਾ ਮਿਰਚ। ਅੱਜ ਆਪਾਂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਵਾਂਗੇ ਤੇ ਸਬਜ਼ੀ ਆਪਾਂ ਬਿਲਕੁਲ ਸਿੰਪਲ ਤੇ ਦੇਸੀ ਤਰੀਕੇ ਨਾਲ ਬਣਾਵਾਂਗੇ। ਤੇ ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਉਣਾ ਹੈ, ਆਪਾਂ ਚਾਰ ਪੰਜ ਆਲੂ ਲਏ ਆ, ਦੋ ਗੰਢੇ ਤੇ ਬਾਕੀ ਹਰੀਆਂ ਮਿਰਚਾਂ ਹੀ ਪਾਵਾਂਗੇ। ਆਲੂ ਆਪਾਂ ਉਬਾਲ ਕੇ ਤੇ ਇਹਨਾਂ ਦਾ ਆਪਾਂ ਮਸਾਲਾ ਤਿਆਰ ਕਰ ਲੈਂਦੇ ਆ ਤੇ ਸ਼ਿਮਲਾ ਮਿਰਚਾਂ ਨੂੰ ਆਪਾਂ ਧੋ ਕੇ ਸਾਫ਼ ਕਰ ਲੈਂਦੇ ਆ। ਤੇ ਇੱਧਰ ਆਪਾਂ ਪਾਣੀ ਗਰਮ ਰੱਖਿਆ, ਇਹਦੇ ਵਿੱਚ ਆਪਾਂ ਆਲੂ ਪਾ ਦਿੰਨੇ ਆ। ਤੇ ਆਲੂ ਆਪਾਂ ਆਪਣੇ ਉਬਲ ਜਾਣਗੇ ਤੇ ਓਨਾ ਚਿਰ ਆਪਾਂ ਗੰਢੇ ਕੱਟ ਲੈਨੇ ਧੋ ਧਾ ਕੇ। ਤੇ ਇਹ ਆਪਾਂ ਗੰਢੇ ਕੱਟ ਲਏ ਬਰੀਕ ਬਰੀਕ, ਨਾਲ ਹੀ ਹਰੀ ਮਿਰਚ ਕੱਟ ਲਈ ਆ। ਤੇ ਇਹ ਹੁਣ ਆਪਾਂ ਮਿਰਚਾਂ ਧੋ ਕੇ ਸਾਫ਼ ਕਰ ਲਈਆਂ ਤੇ ਇਹਨਾਂ ਦੇ ਆਪਾਂ ਪਿੱਛੋਂ ਆ ਡੰਡਲ ਲਾਹ ਦਾਂਗੇ। ਡੰਡਲ ਲਾਹ ਕੇ ਵਿੱਚੋਂ ਵੀ ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਸਾਰਾ ਕੁਝ ਵਿੱਚੋਂ ਕੱਢ ਦਾਂਗੇ ਤੇ ਇਹਨਾਂ ਨੂੰ ਖਾਲੀ ਕਰਕੇ ਸਾਰੀਆਂ ਰੱਖ ਲੈਂਦੇ ਆ। ਇਹਦੇ ਵਿੱਚ ਆਪਾਂ ਮੁੜ ਕੇ ਫੀਲਿੰਗ ਭਰਾਂਗੇ। ਇਸ ਤਰ੍ਹਾਂ ਸਾਰੇ ਆਪਾਂ ਬੀਜ ਜਿਹੇ ਕੱਢ ਕੇ ਉਹ ਆਪਾਂ ਵਿੱਚ ਹੀ ਇਹਦੇ ਵਰਤ ਲਾਂਗੇ ਮਸਾਲੇ ਦੇ ਵਿੱਚ ਹੀ। ਇਹ ਤਾਂ ਆਪਾਂ ਬਿਲਕੁਲ ਖਾਲੀ ਕਰ ਦੇਣੇ। ਇਹ ਆਪਾਂ ਸ਼ਿਮਲਾ ਮਿਰਚ ਵਿੱਚੋਂ ਸਾਰੀ ਸਾਫ਼ ਕਰ ਲਈ ਹੈ। ਆ ਵੇਖੋ, ਇਸ ਤਰ੍ਹਾਂ ਇਹਦੇ ਵਿੱਚ ਆਪਾਂ ਇਹ ਮਸਾਲਾ ਭਰਾਂਗੇ। ਤੇ ਇਹ ਆਪਾਂ ਬਰੀਕ ਬਰੀਕ ਗੰਢੇ, ਮਿਰਚਾਂ ਹਰੀਆਂ ਕੱਟੀਆਂ ਤੇ ਇਹ ਆਪਾਂ ਸ਼ਿਮਲਾ ਮਿਰਚ ਚੋਂ ਜਿਹੜਾ ਮਟੀਰੀਅਲ ਨਿਕਲਿਆ ਵਾ, ਇਹ ਵੀ ਆਪਾਂ ਬਰੀਕ ਬਰੀਕ ਕੱਟ ਲਿਆ, ਵੀ ਆਪਾਂ ਵਿੱਚੇ ਭੁੰਨ ਦਾਂਗੇ। ਤੇ ਇਹ ਆਪਾਂ ਆਲੂ ਬਿੱਲੀ ਕਸ਼ ਕਰ ਲਿਆ ਤੇ ਕੁਛ ਉਦਾਂ ਕ੍ਰਸ਼ ਕਰ ਲਿਆ। ਹੁਣ ਆਪਾਂ ਲਾਉਂਦੇ ਹਾਂ ਤੜਕਾ। ਤੜਕੇ ਵਾਸਤੇ ਆਪਾਂ ਗੈਸ ਔਨ ਕਰਕੇ ਕੜਾਹੀ ਰੱਖ ਲਈ ਆ। ਇਹਦੇ ਵਿੱਚ ਪਾਵਾਂਗੇ ਤੇਲ। ਸਰੋਂ ਦੇ ਤੇਲ ਵਿੱਚ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ ਚਟਪਟੀ ਆਲੂ ਮਸਾਲੇ ਵਾਲੀ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਾ ਲੈਂਦੇ ਆ ਜੀਰਾ। ਜੀਰਾ ਆਪਣਾ ਚਟਕ ਗਿਆ ਤੇ ਆਪਾਂ ਗੰਢੇ ਪਾ ਲੈਂਦੇ ਆ। ਹਰੀ ਮਿਰਚ ਨਾਲ ਹੀ ਪਾ ਦਾਂਗੇ ਤੇ ਨਾਲ ਹੀ ਆਪਾਂ ਇਹ ਪਾ ਦਾਂਗੇ ਜਿਹੜਾ ਸ਼ਿਮਲਾ ਮਿਰਚ ਦੇ ਵਿੱਚੋਂ ਮਟੀਰੀਅਲ ਨਿਕਲਿਆ। ਇਹਨਾਂ ਨੂੰ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ। ਇਹ ਆਪਾਂ ਗੰਢੇ ਪੂਰੇ ਨਹੀਂ ਬਰਾਊਨ ਕਰਨੇ, ਥੋੜੇ ਜਿਹੇ ਆਪਾਂ ਭੁੰਨਣੇ ਆ ਗੰਢੇ। ਥੋੜੇ ਜਿਹੇ ਭੁੱਜ ਜਾਣਗੇ, ਫਿਰ ਆਪਾਂ ਵਿੱਚ ਆਲੂ ਪਾ ਦਾਂਗੇ। ਗੰਢੇ ਭੁੱਜ ਗਏ ਆਪਣੇ ਤੇ ਇਹਦੇ ਵਿੱਚ ਆਪਾਂ ਹੁਣ ਲੂਣ ਪਾ ਲਾਂਗੇ ਸਵਾਦ ਅਨੁਸਾਰ। ਆਪਾਂ ਅਨਾਰਦਾਨਾ ਪਾਵਾਂਗੇ ਖੱਟੇ ਵਾਸਤੇ। ਇਹ ਹਲਦੀ ਪਾ ਲੈਨੇ ਕਲਰ ਵਾਸਤੇ, ਥੋੜਾ ਜਿਹਾ ਗਰਮ ਮਸਾਲਾ। ਇਹਨੂੰ ਆਪਾਂ ਮਿਕਸ ਕਰ ਲਾਂਗੇ। ਇਹ ਆਲੂ ਜਿਹੜੇ ਆਪਾਂ ਬਿੱਲੀ ਕਸ਼ ਕਰਕੇ ਲਏ ਆ, ਵਿੱਚ ਪਾ ਲਾਂਗੇ।
ਇਹ ਮਸਾਲਾ ਆਪਣਾ ਬਣ ਕੇ ਤਿਆਰ ਹੈ, ਤਾਂ ਆਪਾਂ ਇਹਨੂੰ ਹੁਣ ਥੱਲੇ ਲਾਹ ਲੈਣੇ, ਠੰਡਾ ਕਰਕੇ ਆਪਾਂ ਸ਼ਿਮਲਾ ਮਿਰਚ ਵਿੱਚ ਭਰਾਂਗੇ। ਮਸਾਲਾ ਠੰਡਾ ਹੋ ਗਿਆ ਤੇ ਆਪਾਂ ਇਹ ਵਿੱਚ ਇਦਾਂ ਸ਼ਿਮਲਾ ਮਿਰਚ ਦੇ ਵਿੱਚ ਭਰ ਲਾਂਗੇ ਚਮਚੇ ਦੀ ਹੈਲਪ ਨਾਲ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਮਿਰਚਾਂ ਭਰ ਲੈਨੇ ਆ। ਮਿਰਚਾਂ ਆਪਾਂ ਸਾਰੀਆਂ ਮਸਾਲੇ ਨਾਲ ਭਰ ਲਈਆਂ ਵਾ ਤੇ ਹੁਣ ਆਪਾਂ ਪੈਨ ਰੱਖ ਲਿਆ, ਇਹਦੇ ਵਿੱਚ ਤੇਲ ਪਾ ਦਾਂਗੇ ਤੇ ਇਹਨਾਂ ਨੂੰ ਆਪਾਂ ਤਲਦੇ ਆਂ। ਤੇ ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਾ ਦਾਂਗੇ ਭਰੀਆਂ ਹੋਈਆਂ ਸ਼ਿਮਲਾ ਮਿਰਚਾਂ। ਇਹਨਾਂ ਨੂੰ ਆਪਾਂ ਮੱਠੇ ਮੱਠੇ ਸੇਕ ਤੇ ਸ਼ੈਲੋ ਫਰਾਈ ਕਰਾਂਗੇ। ਮਿਰਚਾਂ ਆਪਾਂ ਇਹ ਛੋਟੀਆਂ ਛੋਟੀਆਂ ਲਿਆਂਦੀਆਂ, ਆਪਾਂ ਨੂੰ ਛੋਟੀਆਂ ਛੋਟੀਆਂ ਪਸੰਦ ਆ। ਜੇ ਤੁਹਾਨੂੰ ਵੱਡੀਆਂ ਪਸੰਦ, ਤੁਸੀਂ ਵੱਡੀਆਂ ਵੀ ਬਣਾ ਸਕਦੇ ਜੇ। ਇਹ ਆਪਾਂ ਇਹਨਾਂ ਦਾ ਪਾਸਾ ਪਲਟ ਦਾਂਗੇ। ਹਲੋ ਜੀ, ਆਪਣੀਆਂ ਸ਼ਿਮਲਾ ਮਿਰਚਾਂ ਜਿਹੜੀਆਂ ਬਣ ਕੇ ਤਿਆਰ ਆ, ਇਹਨੂੰ ਆਪਾਂ ਹੁਣ ਇੱਕ ਡੋਂਗੇ 'ਚ ਕੱਢ ਲਾਂਗੇ। ਆ ਲਓ ਜੀ, ਸ਼ਿਮਲਾ ਮਿਰਚ ਆਪਣੀਆਂ ਬਣ ਕੇ ਚਟਪਟੀਆਂ ਆਲੂ ਮਸਾਲਾ ਸ਼ਿਮਲਾ ਮਿਰਚ ਬਣ ਕੇ ਤਿਆਰ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।